ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਖਬਰ ਜਿਹੜੀ ਹੈ ਬਹੁਤ ਹੀ ਧਿਆਨ ਮੰਗਦੀ ਹੈ। ਇੱਕ ਪਾਸੇ ਤਾਂ ਸਾਡੇ ਟਰੱਕਾਂ ਵਾਲੇ ਵੀਰ ਪਰੇਸ਼ਾਨ ਹੈਗੇ ਨੇ ਜਿਸ ਤਰੀਕੇ ਦੇ ਨਾਲ ਅਮਰੀਕਾ 'ਚ ਸਖਤੀ ਹੈਗੀ ਆ, ਦੂਜੇ ਪਾਸੇ ਜਿਹੜੇ ਲੋਕ ਸਿਟੀਜ਼ਨਸ਼ਿਪ ਲੈਣ ਦੇ ਲਈ ਜਾ ਰਹੇ ਨੇ ਉਹਨਾਂ ਨੂੰ ਵੀ ਹੁਣ ਆਈਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਜੀ। ਇਹ ਕੀ ਕਾਰਨ ਬਣ ਗਏ?
ਹਾਂ ਬਿਲਕੁਲ ਚੰਦ ਸਾਹਿਬ, ਇਹ ਜਿਹੜੀ ਖਬਰ ਆ ਰਹੀ ਹੈਗੀ ਆ ਕਿ ਸ਼ਾਇਦ ਪਿਛਲੇ ਦਿਨੀ ਵੀ ਆਪਾਂ ਇਹਦੇ ਬਾਬਤ ਇੱਕ ਖਬਰ ਕੀਤੀ ਸੀਗੀ ਕਿ ਸੈਂਡੀਏਗੋ ਦੇ ਵਿੱਚ ਇੱਕ ਦੋ ਬੰਦਿਆਂ ਨੂੰ Greencard ਦੀ ਇੰਟਰਵਿਊ ਲਈ ਗਏ ਸੀਗੇ ਤੇ ਉਹਨਾਂ ਨੂੰ ਉੱਥੇ ਡਿਟੇਨ ਕਰ ਲਿਆ ਸੀਗਾ ਆਈਸ ਵੱਲੋਂ। ਸੋ ਹੁਣ ਇਹ ਖਬਰਾਂ ਜਿਹੜੀਆਂ ਆ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਤੇ ਇਹ ਗਿਣਤੀ ਵੀ ਵੱਧਦੀ ਜਾ ਰਹੀ ਹੈ। ਇੱਕ ਹੋਰ ਖਬਰ ਆ ਰਹੀ ਹੈਗੀ ਆ ਕਿ ਇਮੀਗ੍ਰੇਸ਼ਨ ਵਕੀਲ ਜਿਹੜੇ ਹੈਗੇ ਆ ਸਹਿਮਾਨ ਨਸੇਰੀ, ਉਹਨਾਂ ਨੇ ਦੱਸਿਆ ਹੈਗਾ ਕਿ ਉਹਨਾਂ ਦੇ ਜਿਹੜੇ ਐਪਲੀਕੈਂਟ ਹੈਗੇ ਆ, ਜਦੋਂ ਉਹ ਆਪਣੀ Greencard ਦੀ ਇੰਟਰਵਿਊ ਵਾਸਤੇ ਗਏ ਤੇ ਉੱਥੇ ਉਹਨਾਂ ਨੂੰ ਉਹਨਾਂ ਦੇ ਨਾਗਰਿਕ ਸਾਥੀਆਂ ਨੂੰ ਜਿਹੜਾ ਆ ਹੱਥਕੜੀਆਂ ਲਾ ਲਈਆਂ ਗਈਆਂ, ਡਿਟੇਨ ਕਰ ਲਿਆ ਗਿਆ। ਸੋ ਇੱਦਾਂ ਕਹਿ ਲਈਏ ਕਿ ਅਮਰੀਕਾ ਵਿੱਚ ਹੁਣ Greencard ਲਈ ਇੰਟਰਵਿਊ ਦੇਣ ਵਾਲੇ ਬਿਨਾਕਰਾਂ ਨੂੰ ਵੀ ਜਿਹੜਾ ਹੁਣ ਅਚਾਨਕ ਗ੍ਰਿਫਤਾਰੀ ਦਾ ਖਤਰਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। U S C I S ਯਾਨੀ ਕਿ ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈਗਾ, ਉਹਨਾਂ ਦੇ ਦਫ਼ਤਰਾਂ ਵਿੱਚ ਹੋ ਰਹੀਆਂ ਇਹਨਾਂ ਗ੍ਰਿਫਤਾਰੀਆਂ ਕਾਰਨ ਜਿਹੜੇ ਇਮੀਗ੍ਰੇਸ਼ਨ ਭਾਈਚਾਰੇ ਵਿੱਚ ਕਾਫੀ ਵੱਡਾ ਤਣਾਅ ਤੇ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ। ਤੇ ਰਿਪੋਰਟਾਂ ਅਨੁਸਾਰ Greencard ਲਈ ਇੰਟਰਵਿਊ ਦੇਣ ਵਾਲੇ ਕਈ ਵਿਅਕਤੀਆਂ ਨੂੰ ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿ ਜਦੋਂ ਉਹ ਇੱਥੇ ਅਮਰੀਕਾ 'ਚ ਆਏ ਸੀ ਤੇ ਉਹਨਾਂ ਦਾ ਵੀਜ਼ਾ ਜਿਹੜਾ ਐਕਸਪਾਇਰ ਹੋ ਗਿਆ ਸੀ, ਉਹਨਾਂ ਨੂੰ ਉਹ ਜਿਹੜੇ ਓਵਰਸਟੇ ਕਰ ਲਏ ਸੀ।
ਇੱਕ ਛੋਟਾ ਜਿਹਾ ਸਵਾਲ ਮੇਰਾ ਲੈ ਲਿਓ, Greencard ਦੀ ਕਿਹੜੀ ਇੰਟਰਵਿਊ ਹੁੰਦੀ ਹੈ ਜੀ? ਇੰਟਰਵਿਊ ਤੇ ਆਪਾਂ ਜਿਹੜੀ ਹੈ ਆ ਜਦੋਂ ਸਿਟੀਜ਼ਨਸ਼ਿਪ ਲੈਣ ਦੇ ਲਈ ਜਾਂਦੇ ਆ ਉਦੋਂ ਇੰਟਰਵਿਊ ਆਉਂਦੀ ਹੈ ਕਿ ਇਹਦੇ ਕੋਈ ਵੱਖਰਾ ਕੋਈ ਪ੍ਰੋਸੈਸ ਹੁੰਦਾ ਹੈ? ਇਹ Greencard ਦੇ ਵੀ ਵੱਖ-ਵੱਖ ਦਾਇਰੇ ਨੇ, ਜਾਂ ਅਸਾਈਲਮ ਵਾਲੇ ਤਾਂ ਜਿਹੜੇ ਇਹਨਾਂ ਦੇ ਕੇਸ ਪਾਸ ਹੁੰਦੇ ਆ ਉਹ ਤਾਂ ਸਿੱਧਾ ਆਪਣਾ Greencard ਅਪਲਾਈ ਕਰ ਦਿੰਦੇ ਆ। ਇਹ ਕਿਸ ਬਿਹਾਫ ਦੇ ਉੱਪਰ ਤੁਸੀਂ ਦੱਸ ਰਹੇ ਹੈਗੇ ਹੋ?
ਦੇਖੋ ਜੀ, ਜਿਹੜੇ Greencard ਦੀ ਇੰਟਰਵਿਊ ਹੈ ਨਾ, ਕਿਸੇ ਦੀ ਵੀ ਆ ਸਕਦੀ ਹੈ, ਚਾਹੇ ਅਸਾਈਲਮ ਸੀਕਰ ਹੈ, ਪਰ ਜ਼ਿਆਦਾਤਰ ਇਹ ਆਉਂਦੀ ਹੈ ਕਿ ਜਿਹੜੇ ਲੋਕੀ ਵਿਆਹ ਕਰਾਉਂਦੇ ਆ, ਜਿਹੜੇ ਵਿਆਹ ਦੇ ਬੇਸ ਤੇ ਕੇਸ ਲਾਉਂਦੇ ਆ ਨਾ, ਉਹਨਾਂ ਨੂੰ Greencard ਦੀ ਇੰਟਰਵਿਊ ਲਈ ਜਾਣਾ ਪੈਂਦਾ ਆ ਤਾਂ ਕਿ ਉਹ ਸਾਰਾ ਕੁਝ ਉਹਨਾਂ ਦਾ ਬੈਕਗ੍ਰਾਉਂਡ ਵਗੈਰਾ ਚੈੱਕ ਕਰ ਸਕਣ।
ਅੱਛਾ, ਠੀਕ ਹੈ।
ਹੁਣ ਇੱਥੇ ਆਪਾਂ ਜਿਹੜੀ ਗੱਲ ਕਰ ਰਹੇ ਨਾ, ਇਹ ਇਹੋ ਹੀ ਚੀਜ਼ ਹੈ ਕਿ ਜਦੋਂ ਬੰਦਾ ਇੱਥੇ ਆਇਆ ਵੀਜ਼ੇ ਤੇ, ਇੱਥੇ ਆਣ ਕੇ ਉਹਨੇ ਆਪਣੇ ਵਿਆਹ ਦਾ ਕੇਸ ਲਾ ਲਿਆ, ਪਰ ਜਦ ਤੱਕ ਕੇਸ ਪੈਂਡਿੰਗ ਸੀਗਾ ਜਾਂ ਕੁਝ ਪ੍ਰੋਬਲਮ ਸੀਗੀ ਉਦੋਂ ਤੱਕ ਉਹਦਾ ਵੀਜ਼ਾ ਜਿਹੜਾ ਐਕਸਪਾਇਰ ਹੋ ਗਿਆ, ਪਰ ਕੇਸ ਲੱਗਾ ਹੋਇਆ ਸੀਗਾ। ਪਹਿਲਾਂ ਕੀ ਸੀਗਾ, ਬਾਈਡਨ ਸਰਕਾਰ ਦੇ ਟਾਈਮ ਤੇ ਇਹ ਸਾਰਾ ਕੁਝ ਇਦਾਂ ਹੀ ਚੱਲੀ ਜਾਂਦਾ ਸੀਗਾ, ਪਰ ਹੁਣ ਜਦੋਂ ਕਿ ਸਖਤੀ ਜ਼ਿਆਦਾ ਹੋਈ ਹੈ ਤੇ ਆਈਸ ਵਾਲੇ ਤਾਂ ਲੱਭਦੇ ਫਿਰਦੇ ਆ ਕਿ ਉਹ ਬੰਦਾ ਪਤਾ ਕਰੋ ਜਿਹੜਾ ਭਾਵੇਂ ਵੀਜ਼ਾ ਉਹਦਾ ਹੈਗਾ ਵੀ ਹੈ, ਸੌਰੀ, ਉਹਦੇ ਕੋਲ ਗ੍ਰੀਨ ਕਾਰਡ ਹੈਗਾ ਵੀ ਹੈ, ਪਰ ਉਹਦਾ ਪਤਾ ਕਰੋ ਜੇ ਕਿਤੇ ਉਹਦਾ ਵੀਜ਼ਾ ਓਵਰਸਟੇ ਕੀਤਾ ਸੀਗਾ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਵੇ। ਤੇ ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਹ ਉਹਨਾਂ ਲੋਕਾਂ ਦੇ ਵਿੱਚ ਹੀ ਹੈ ਜਿਹੜੇ ਲੋਕ ਆਪਣੇ ਗ੍ਰੀਨ ਕਾਰਡ ਦੀ ਇੰਟਰਵਿਊ ਵਾਸਤੇ ਜਾਂਦੇ ਹੈਗੇ ਆ। ਇਮੀਗ੍ਰੇਸ਼ਨ ਵਕੀਲ ਸਹਿਮਾਨ ਨਸੇਰੀ ਦੇ ਅਨੁਸਾਰ ਜਿਹੜੀ ਇਹ ਗੱਲਬਾਤ ਦੱਸੀ ਗਈ ਹੈ ਕਿ ਉਹਨਾਂ ਦੇ ਜਿਹੜੇ ਟੈਨੈਂਟ, ਜਿਹੜੇ ਉਹਨਾਂ ਦੇ ਐਪਲੀਕੈਂਟ ਸੀਗੇ, ਉਹਨਾਂ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿ ਉਹਨਾਂ ਦਾ ਜਿਹੜਾ ਵੀਜ਼ਾ ਸੀਗਾ ਉਹਦੀ ਮਨਿਆਦ ਪੁੱਗ ਪੁੱਗ ਚੁੱਕੀ ਸੀ ਤੇ ਉਹਨਾਂ ਨੇ ਓਵਰਸਟੇ ਕੀਤਾ। ਸੋ ਵਕੀਲ ਸਲਮਾਨ ਨਸੇਰੀ ਨੇ ਕਿਹਾ ਕਿ ਅਜਿਹੀ ਪਹਿਲੀ ਗ੍ਰਿਫਤਾਰੀ ਬਾਰਾਂ ਨਵੰਬਰ ਨੂੰ ਕੀਤੀ ਸੀ, ਫਿਰ ਉਸ ਤੋਂ ਬਾਅਦ ਚਾਰ ਹੋਰ ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ। ਕੋਈ ਅਪਰਾਧਿਕ ਰਿਕਾਰਡ ਵੀ ਨਹੀਂ ਹੈਗਾ, ਉਹਨਾਂ ਨੇ ਕੋਈ ਕ੍ਰਿਮੀਨਲ ਰੈਕੋਰਡ ਵੀ ਨਹੀਂ ਹੈਗਾ, ਪਰ ਇਮੀਗ੍ਰੇਸ਼ਨ ਵਕੀਲਾਂ ਨੇ ਸਪਸ਼ਟ ਕੀਤਾ ਕਿ ਜਿਹੜੇ ਗ੍ਰਿਫਤਾਰ ਕੀਤੇ ਗਏ ਜ਼ਿਆਦਾਤਰ ਲੋਕ ਜਿਹੜੇ ਆ ਉਹਨਾਂ ਦਾ ਕੋਈ ਵੀ ਅਪਰਾਧਿਕ ਇਤਿਹਾਸ ਹੈ ਨਹੀਂ ਹੈ, ਪਰ ਉਹਨਾਂ ਦੇ ਵਿਰੁੱਧ ਇੱਕੋ ਹੀ ਗੱਲ ਜਾਂਦੀ ਹੈ ਕਿ ਉਹ ਆਪਣਾ ਜਿਹੜਾ ਵੀਜ਼ਾ ਆ ਉਹ ਓਵਰਸਟੇ ਕਰਨ ਦੇ ਕਰਕੇ ਅਮਰੀਕਾ ਵਿੱਚ ਰਹਿ ਰਹੇ ਸਨ। ਭਾਵੇਂ ਉਹਨਾਂ ਵਿੱਚੋਂ ਜ਼ਿਆਦਾਤਰ ਦੇ ਵਿਆਹ ਜਿਹੜੇ ਅਮਰੀਕੀ ਨਾਗਰਿਕਾਂ ਨਾਲ ਹੋਏ ਹਨ, ਫਿਰ ਵੀ ਜਿਹੜਾ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਿਹੜੇ ਆਈਸ ਦੇ ਬੁਲਾਰੇ ਨੇ ਕਿਹਾ ਕਿ ਅਮਰੀਕਾ ਨੂੰ ਸੁਰੱਖਿਅਤ ਬਣਾਉਣ ਲਈ ਵੀਜ਼ਾ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਜਿਹੜਾ ਦੇਸ਼ ਨਿਕਾਲਾ ਜਿਹੜਾ ਹੈ ਉਹ ਦਿੱਤਾ ਜਾਵੇਗਾ। ਹੁਣ ਵਕੀਲਾਂ ਨੇ ਬਿਨੈਕਾਰਾਂ ਨੂੰ ਜਿਹੜਾ ਸੁਚੇਤ ਰਹਿਣ ਦੀ ਸਲਾਹ ਦਿੱਤੀ ਹੈ ਕਿ ਇੰਟਰਵਿਊ ਵਿੱਚ ਜਦੋਂ ਵੀ ਜਿਨ੍ਹਾਂ ਨੂੰ ਗ੍ਰੀਨ ਕਾਰਡ ਦੀ ਇੰਟਰਵਿਊ ਬੁਲਾਇਆ ਗਿਆ ਉਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਗੈਰ ਹਾਜ਼ਰ ਰਹਿਣ ਦੇ ਕਰਕੇ ਵੀ ਕੇਸ ਜਿਹੜਾ ਖਾਰਜ ਹੋ ਸਕਦਾ ਹੈ। ਇੰਟਰਵਿਊ ਵਿੱਚ ਸ਼ਾਮਲ ਸ਼ਾਮਲ ਹੋਣ ਵਾਲੇ ਕਿਸੇ ਵੀ ਵਿਅਕਤੀ ਨੂੰ ਪਰਿਵਾਰਕ ਪ੍ਰਬੰਧ ਕਰਨੇ ਚਾਹੀਦੇ ਹਨ ਅਤੇ ਵਕੀਲ ਦੇ ਸੰਪਰਕ ਵਿੱਚ ਜਿਹੜਾ ਉਹ ਰਹਿਣਾ ਚਾਹੀਦਾ ਹੈ। ਤੇ ਚੰਦ ਸਾਹਿਬ, ਤੁਹਾਨੂੰ ਯਾਦ ਹੋਣਾ ਹੈ ਕਿ ਜਿਹੜੇ ਵਾਈਟ ਹਾਊਸ ਦੇ ਸੈਕਟਰੀ ਹੈਗੇ ਆ ਕੈਰੋਲੀਨਾ, ਉਹਨਾਂ ਦੇ ਪਰਿਵਾਰ ਵਿੱਚੋਂ ਵੀ ਇੱਕ ਲੇਡੀ ਨੂੰ ਪਿਛਲੇ ਮਹੀਨੇ ਜਿਹੜਾ ਸੀਗਾ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਦੀ ਕਾਫੀ ਚਰਚਾ ਕੀਤੀ ਜਾ ਰਹੀ ਹੈ ਕਿ ਉਹ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਸੀ ਜਦੋਂ ਬ੍ਰਾਜ਼ੀਲ ਤੋਂ ਅਮਰੀਕਾ ਵਿੱਚ ਆਉਂਦੀ ਹੈ।
ਹੂੰ ਜੀ
ਜਿਹੜੀ ਕੈਰੋਲੀਨਾ ਹੈਗੀ ਹੈ, ਜਿਹੜੀ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਹੈਗੇ ਆ, ਉਹਨਾਂ ਦੇ ਬ੍ਰਦਰ ਦੇ ਨਾਲ ਉਹ ਵਿਆਹੀ ਹੋਈ ਹੈ ਤੇ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੈਗੀ ਹੈ, ਪਰ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਹੁਣ ਡੈਪੂਟੇਸ਼ਨ ਦੇ ਵਿੱਚ ਪਾਇਆ ਹੋਇਆ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਉਹ ਇੱਥੇ ਅਮਰੀਕਾ 'ਚ ਆਈ ਸੀ, ਜਿਸ ਟਾਈਮ ਉੱਨੀ ਸੌ ਨੜਿਨਵੇਂ ਦੀ I think ਗੱਲ ਕੀਤੀ ਜਾ ਰਹੀ ਹੈ, ਜੇ ਮੈਂ ਗਲਤ ਨਾ ਹੋਵਾਂ ਸ਼ਾਇਦ ਉੱਨੀ ਸੌ ਸਤਾਨਵੇਂ ਦੀ ਗੱਲ ਹੈ ਸ਼ਾਇਦ, ਜਦੋਂ ਇੱਥੇ ਆਈ ਸੀਗੀ, ਬਾਰਾਂ ਤੇਰਾਂ ਸਾਲ ਦੀ ਸੀਗੀ, ਉਦੋਂ ਉਹ ਵੀਜ਼ੇ ਤੇ ਆਈ ਸੀ, ਪਰ ਜਦੋਂ ਉਸ ਨੂੰ ਇੱਥੇ ਜਿਹੜਾ ਡਾਕਾ ਪ੍ਰੋਗਰਾਮ ਹੈ ਉਹਦੇ ਅਧੀਨ ਜਿਹੜਾ ਉਹਦਾ ਅਪਲਾਈ ਕੀਤਾ ਗਿਆ ਸੀਗਾ, ਜਿਹਦੇ ਦੌਰਾਨ ਜਿਹਦੇ ਕਰਕੇ ਉਹ ਇੱਥੇ ਰਹਿ ਰਹੀ ਸੀਗੀ ਤੇ ਉਹਦਾ ਵਿਆਹ ਜਿਹੜਾ ਆ ਅਮਰੀਕਨ ਸਿਟੀਜ਼ਨ ਨਾਲ ਹੋਇਆ ਹੋਇਆ, ਪਰ ਉਹਦੇ ਬਾਵਜੂਦ ਵੀ ਉਸ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਹਦਾ ਕਿਸੇ ਟਾਈਮ ਵੀਜ਼ਾ ਜਿਹੜਾ ਸੀਗਾ ਓਵਰਸਟੇ ਹੋਇਆ ਸੀਗਾ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜਿਹੜੇ ਪ੍ਰੈਸ ਸੈਕਟਰੀ ਕੈਰੋਲੀਨਾ ਹੈਗੇ ਨੇ, ਜੇ ਉਹਨਾਂ ਦੇ ਜਿਹੜੀ ਹੈਗੀ ਆ ਸਿਸਟਰ ਇਨ ਲਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਭਾਵੇਂ ਪੱਤਰਕਾਰਾਂ ਨੇ ਕਈ ਵਾਰੀ ਇਸ ਸਵਾਲ ਦੇ ਜਵਾਬ ਵਿੱਚ ਪੁੱਛਿਆ, ਪਰ ਉਹਨਾਂ ਨੇ ਦੱਸਿਆ ਕੁਛ ਨਹੀਂ। ਇਸ ਕਰਕੇ ਭਾਈ ਸਖਤਾਈ ਬਹੁਤ ਜ਼ਿਆਦਾ ਹੈਗੀ ਹੈ, ਜੇ ਕਿਸੇ ਨੂੰ ਵੀ ਉਹ ਡਿਟੇਨ ਕਰਦੇ ਆ, ਛੱਡਦੇ ਹੈ ਨਹੀਂ। ਸੋ ਆਹ ਜਿਹੜੀਆਂ ਖਬਰਾਂ ਹੈਗੀਆਂ ਕਿ ਗ੍ਰੀਨ ਕਾਰਡ ਦੀ ਇੰਟਰਵਿਊ ਤੇ ਗਏ, ਉੱਥੇ ਡਿਟੇਨ ਕਰ ਲਿਆ, ਜੇ ਤੁਸੀਂ ਸਿਟੀਜ਼ਨ ਦੀ ਇੰਟਰਵਿਊ ਤੋਂ ਗਏ, ਤੁਹਾਡਾ ਕੋਈ ਵੀ ਰੈਕੋਰਡ ਦੇ ਵਿੱਚ ਇਦਾਂ ਦੇ ਹੈਗਾ ਕਿ ਤੁਸੀਂ ਵੀਜ਼ਾ ਓਵਰਸਟੇ ਕੀਤਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਹੈਗਾ, ਤਾਂ ਤੁਹਾਨੂੰ ਉੱਥੇ ਵੀ ਡਿਟੇਨ ਕਰਕੇ ਤੇ ਇਹ ਡਿਪੋਰਟ ਕਰ ਸਕਦੇ ਆ। ਸੋ ਇਹੋ ਜਿਹੀਆਂ ਖਬਰਾਂ ਹੁਣ ਬਹੁਤ ਜ਼ਿਆਦਾਤਰ ਇਹ ਸੁਣਨ ਤੇ ਵੇਖਣ ਨੂੰ ਮਿਲਦੀਆਂ ਪਈਆਂ। ਤੁਸੀਂ ਜ਼ਰੂਰ ਆਸੇ-ਪਾਸੇ ਦੇਖਿਆ ਕਰੋ ਕੀ ਹੁੰਦਾ ਪਿਆ ਆ। ਪਰ ਗੱਲ ਕੀ ਹੈ ਅਸਲ ਵਿੱਚ, ਹੁਣ ਜਿਹੜੇ ਮਰਜ਼ੀ ਪਾਸਿਓਂ ਤੁਸੀਂ ਗੱਲ ਸ਼ੁਰੂ ਕਰ ਲਓ, ਇਸ ਟਾਈਮ ਜਿਹੜਾ ਖਲਾਰਾ ਜਿਹੜਾ ਉਹ ਕਾਫੀ ਵੱਡਾ ਪਿਆ ਹੋਇਆ ਅਮਰੀਕਾ ਦੇ ਵਿੱਚ, ਇਮੀਗ੍ਰੇਸ਼ਨ ਨੂੰ ਲੈ ਕੇ, ਇਮੀਗ੍ਰੈਂਟਸ ਨੂੰ ਲੈ ਕੇ, ਜਾਂ ਇਦਾਂ ਕਹਿ ਲਓ ਕਿ ਮਾਈਗ੍ਰੇਸ਼ਨ ਨੂੰ ਲੈ ਕੇ ਬਹੁਤ ਟਰੰਪ ਪ੍ਰਸ਼ਾਸਨ ਜਿਹੜਾ ਆ ਉਹ ਸਖਤਾਈ ਵਰਤ ਰਿਹਾ ਹੈਗਾ।